ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਗਏ ਹੋਏ ਸੀਗੇ ਲਹਿਰੇ ਤੇ ਇਹ ਜਿਹੜੇ ਹੈਗੇ ਵੱਡੇ ਭੂਆ ਜੀ ਦੇ ਬੇਟੇ ਨੇ, ਕਿਉਂਕਿ ਉਹਨਾਂ ਦੇ ਘਰ ਬੇਟੀ ਹੋਈ ਸੀ ਅੱਜ, ਉਹਨਾਂ ਦੀ ਪੰਜੀਰੀ ਲੈ ਕੇ ਆਉਣੀ ਸੀ ਤੇ ਆਪਾਂ ਤਾਂ ਜੀ ਵਾਪਸ ਮੁੜਨਾ ਸੀ, ਪਰ ਆਪਾਂ ਨੂੰ ਨਾ ਉਹਨਾਂ ਨੇ ਰੱਖ ਲਿਆ। ਕਹਿੰਦੇ ਤੁਸੀਂ ਘੰਟਾ ਕੁ ਜਿਹੜਾ ਹੈਗਾ ਵੀ ਰਹਿ ਪਓ ਹੈ ਨਾ, ਉਹਨਾਂ ਨੂੰ ਮਿਲ ਕੇ ਚਲੇ ਜਾਇਓ। ਤੇ ਬਾਕੀ ਸਰਦਾਰ ਜੀ ਵੀ ਕਹਿ ਰਹੇ ਸੀਗੇ, ਕਹਿੰਦੇ ਮੈਨੂੰ ਵੀ ਜ਼ਰੂਰੀ ਕੰਮ ਆਗਾ, ਉਹਨਾਂ ਨੇ ਇੱਕ ਕੋਈ ਜ਼ਰੂਰੀ ਕੰਮ ਕਰਨਾ ਸੀਗਾ ਤੇ ਦੀਦੀ ਹੁਣਾਂ ਨੇ ਵੀ ਵਾਪਸ ਮੁੜਨਾ ਸੀਗਾ ਨਾਲ ਹੀ ਹੈ ਨਾ। ਤੇ ਬਸ ਆਪਾਂ ਉਹਨਾਂ ਦਾ ਥੋੜ੍ਹਾ ਜਿਹਾ ਤੁਹਾਡੇ ਨਾਲ ਬਲੌਗ ਜਿਹੜਾ ਹੈਗਾ ਸ਼ੇਅਰ ਕਰ ਰਹੇ ਹਾਂ। ਆਪਾਂ ਉੱਧਰ ਆ ਗਏ ਸੀ ਤਿਆਰ ਤੁਰ ਹੋ ਕੇ, ਠੀਕ ਆ, ਉੱਧਰੋਂ ਦੀਦੀ ਕੇ ਘਰੋਂ ਵੱਡੇ ਭੂਆ ਜੀ ਦੇ ਘਰ ਆ ਗਏ ਸੀਗੇ। ਤੇ ਇਹ ਜਿਹੜੇ ਹੈਗੇ ਆ ਮਤਲਬ ਕਿ ਇਹਨਾਂ ਦੇ ਸਹੁਰਾ ਪਰਿਵਾਰ ਆ, ਮਤਲਬ ਕਿ ਜਿਹੜੀ ਇਹਨਾਂ ਦੀ ਮਿਸਿਸ ਆ, ਉਹਨਾਂ ਦੇ ਡੈਡੀ ਆ ਤੇ ਪਿੱਛੇ ਉਹਨਾਂ ਦੇ ਮੰਮੀ ਆ ਤੇ ਉਹਨਾਂ ਦੇ ਭਰਾ ਭਰਜਾਈ ਨੇ ਹੈ ਨਾ, ਉਹ ਪੰਜੀਰੀ ਲੈ ਕੇ ਆਏ ਨੇ ਜੀ। ਤੇ ਬਸ ਆਪਾਂ ਤੁਹਾਡੇ ਨਾਲ ਉਹ ਵਲੌਗ ਸ਼ੇਅਰ ਕਰ ਰਹੇ ਹਾਂ। ਤੇ ਬਸ ਫਿਰ ਉਸ ਤੋਂ ਬਾਅਦ ਨਾ ਆਪਾਂ ਜ਼ਿਆਦਾ ਟਾਈਮ ਨਹੀਂ ਰੁਕੇ ਹੈਗੇ ਫਰੈਂਡਸ, ਆਪਾਂ ਬਸ ਥੋੜ੍ਹਾ ਜਿਹਾ ਹੀ ਮਤਲਬ ਚਾਹ ਪਾਣੀ, ਚਾਹ ਵੀ ਨਹੀਂ ਹੈ ਨਾ, ਸਾਨੂੰ ਤਾਂ ਪਤਾ ਵੀ ਚਾਹ ਤਾਂ ਬਾਅਦ 'ਚ ਦਿੱਤੀ ਹੋਊਗੀ। ਬਸ ਆਪਾਂ ਮਿਲੇ ਤੇ ਹੈ ਨਾ, ਬਸ ਕੋਲਡ ਡਰਿੰਕ ਵਗੈਰਾ ਦੇਣ ਤੋਂ ਬਾਅਦ ਆਪਾਂ ਮਿਲ ਕੇ ਜਿਹੜੇ ਆ ਗਏ ਸੀ। ਇੱਧਰ ਦੇਖੋ ਤੁਸੀਂ ਪ੍ਰੀਤ ਦੀਦੀ, ਮੁੰਨਾ ਦੀਦੀ ਹੈ ਨਾ, ਤੇ ਬਾਕੀ ਸਾਰੇ ਸਰਦਾਰ ਜੀ ਸਾਰੇ ਮਿਲ ਰਹੇ ਆ। ਤੇ ਕਿਉਂਕਿ ਮੈਂ ਵਲੌਗ ਕਰ ਰਹੀ ਸੀਗੀ ਹੈ ਨਾ, ਇਸ ਲਈ। ਤੇ ਇਹਨਾਂ ਦੇ ਘਰ ਨਾ ਬੇਟੀ ਨੇ ਜਨਮ ਲਿਆ ਸੀ ਤੇ ਬੇਟੀ ਨੂੰ ਲੈ ਕੇ ਬਹੁਤ ਜ਼ਿਆਦਾ ਖੁਸ਼ ਸੀਗੇ। ਅੱਜ ਕੱਲ੍ਹ ਬੇਟੇ ਬੇਟੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਲੋਕ ਹੈਗਾ ਫਰਕ ਘੱਟ ਕਰਨ ਲੱਗ ਗਏ, ਕਿਉਂਕਿ ਬੇਟੀਆਂ ਜਿਹੜੀਆਂ ਹੈਗੀਆਂ ਮੁੰਡਿਆਂ ਨਾਲੋਂ ਅੱਗੇ ਜਾ ਰਹੀਆਂ ਨੇ ਹੈ ਨਾ। ਮੇਰਾ ਬਣਾ ਰਿਹਾ।
ਪਾਪਾ ਤਾਂ ਵਗ ਗਿਆ, ਘਰੇ ਪਿੰਡ ਵਗ ਗਿਆ। ਬਾਪਾ ਵਗ ਗਿਆ, ਤੇਰੇ ਪਾਪਾ।
ਉਹ ਦੀਦੀ ਤੋਂ ਲੈ ਲਾ। ਦੇਖ ਲੈ, ਇਹਨਾਂ ਨੂੰ ਥੋੜਾ ਥੋੜਾ ਪਾ ਕੇ ਦੇ ਸਟੀਲ ਦੇ ਗਲਾਸਾਂ ਲੈ ਲਾ।
ਚਲੋ ਜੀ, ਇਹ ਠੀਕ ਹੈ, ਨਿਕਲ ਜੀ ਨਿੱਕਰ।
ਜੈਜੀਤ।
ਇੱਧਰ ਦੇਖੋ।
ਇੱਧਰ ਜੈਜੀਤ, ਉਹ ਦੇਖੋ ਉੱਧਰ ਹੀ ਝਾਕੀ ਜਾਂਦੀ ਹੈ। ਇੱਧਰ ਕਾਕੂ।
ਇੱਧਰ ਦੇਖੋ ਭਾਈ।
ਹਾਂ ਹਾਂ, ਭੁੱਖ ਲੱਗ ਰਹੀ ਆ।
ਥੱਲੇ ਥੱਲੇ ਪਾਤੀ ਹੁਣ। ਹਾਂ। ਆਉਂਦੀ ਆ।
ਹੈਲੋ ਕਰੋ ਸਾਰਿਆਂ ਨੂੰ, ਹਾਈ ਕਰ ਦੋ।
ਆਏ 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 ਆਏ। ਇਹ ਤਾਂ ਖਾਂਦਾ ਨੇ ਆਪਣੇ ਚੱਕ ਕੇ।
ਚਲੋ ਘਰੇ ਚੱਲਦੇ ਹੁਣ ਆਪਾਂ, ਠੀਕ ਹੈ ਜੀ। ਹਾਂ, ਬਰਨਾਲੇ ਜਾ ਕੇ ਮਿਲਾਂਗੇ ਹੁਣ ਆਪਾਂ। ਇੱਥੋਂ ਤਾਂ ਰਵਾਨਗੀ ਕਰ ਲਈ ਆਪਾਂ ਸਾਰੇ ਅੱਜ। ਸਾਰਿਆਂ ਨੂੰ ਮਿਲ ਲਏ ਭੂਆ ਜੀ ਉਹਨਾਂ ਨੂੰ ਸਾਰਿਆਂ ਨੂੰ।
ਕੀ ਗੱਲ ਕੋਲੇ ਆ ਕੇ ਆਉਂਦੇ ਨੇ ਹੈਂ।
ਦੇਖ ਲਓ ਜੀ, ਇੰਨੇ ਜਾਣੇ ਸਾਨੂੰ ਨਾ ਵਿਦਾ ਕਰਨ ਵਾਸਤੇ ਆਏ ਨੇ, ਇੰਨੇ ਜਾਣੇ। ਆਹ ਫੁੱਫੜ ਜੀ ਨੇ ਸਾਡੇ।
ਇੱਧਰ ਇੱਧਰ ਬਣਾ ਦੇ।
ਉਹ ਬਸ ਬਸ ਵੀਡੀਓ ਆ ਗਈ।
ਕਹਿੰਦਾ ਤੂੰ ਘਰੇ ਰਹੀ, ਮੈਂ ਘਰੇ ਰਹੀ, ਮੈਨੂੰ ਕਹਿੰਦਾ ਮੈਂ ਤਾਂ ਆਪਣੇ ਘਰੇ ਹੀ ਆ। ਤੂੰ ਵਗ ਜੀ। ਉਹ ਦੇਖੀ ਪਿੰਡ ਦਾ ਕੀ ਕਰਦਾ।
ਮਗਰ ਲੱਗੂਗਾ, ਐਂ ਕਹੂਗਾ ਮੈਂ ਤਾਂ ਰਹਿਣਾ। ਹਾਂਜੀ ਲਓ ਜੀ, ਆਪਾਂ ਨਾ ਲਹਿਰੇ ਤੋਂ ਵਾਪਸੀ ਕਰ ਲਈ, ਠੀਕ ਹੈ ਜੀ। ਆਪਾਂ ਤੁਹਾਨੂੰ ਬਰਨਾਲੇ ਘਰ ਜਾ ਕੇ ਮਿਲਾਂਗੇ। ਹੁਣ ਬਰਨਾਲੇ ਨੂੰ ਆਪਾਂ ਆ ਰਹੇ ਹਾਂ ਅਤੇ ਜਿਹੜੀ ਕੁੜੀ ਦਾ ਆਪਾਂ ਰਿਸ਼ਤਾ ਕਰਵਾਇਆ ਸੀਗਾ ਹੈ ਨਾ, ਸਾਹਮਣੇ ਮਾਮੀ ਜੀ ਹੈ ਨਾ, ਤੁਹਾਨੂੰ ਪਤਾ ਹੀ ਆ ਮੇਰੇ ਵਲੋਗ ਵਿੱਚ, ਜਿਹੜੇ ਮੇਰੇ ਵਲੋਗ ਦੇਖਦੇ ਉਹਨਾਂ ਨੂੰ ਪਤਾ ਹੀ ਆ। ਅਤੇ ਸਾਹਮਣੇ ਜਿਹੜੇ ਮਾਮਾ ਜੀ, ਮਾਮੀ ਜੀ ਨੇ ਹੈ ਨਾ, ਅਤੇ ਉਹਨਾਂ ਦੀ ਬੇਟੀ ਦਾ ਰਿਸ਼ਤਾ ਉੱਥੇ ਲਹਿਰੇ ਕਰਵਾਇਆ ਸੀਗਾ ਅਤੇ ਉਹ ਆਪਣੇ ਨਾਲ ਆ ਰਹੇ ਆ, ਠੀਕ ਆ, ਕਿਉਂਕਿ ਉਹਨਾਂ ਦੀ ਭਰਜਾਈ ਦੀ ਡਿਲੀਵਰੀ ਹੋਣੀ ਆ, ਇਸ ਕਰਕੇ ਉਹ ਉਹਨਾਂ ਨੂੰ ਸਾਂਭਣ ਵਾਸਤੇ ਆ ਰਹੇ ਆ ਅਤੇ ਉਹ ਆਪਣੇ ਨਾਲ ਨੇ ਜੀ। ਅਤੇ ਹੈ ਨਾ ਬਸ ਅਸੀਂ ਹੁਣ ਜੀ ਘਰੇ ਆ ਗਏ, ਤਰਨ ਸੌਂ ਗਿਆ ਸੀਗਾ ਅਤੇ ਘਰੇ ਆ ਰਹੇ ਹਾਂ, ਸੌਰੀ ਫਰੈਂਡਸ, ਮਤਲਬ ਤਰਨ ਸੌਂ ਗਿਆ ਸੀਗਾ। ਅਤੇ ਸੋ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਹੈ ਨਾ, ਜ਼ਰੂਰ ਦੱਸਿਓ ਫਰੈਂਡਸ। ਸੌਰੀ ਹੈ ਨਾ, ਬਲੌਗ ਲੇਟ ਹੋ ਗਿਆ ਕਿਉਂਕਿ ਨਾ ਮੇਰੇ ਫਰੈਂਡਸ ਮਾਈਗ੍ਰੇਨ ਦਾ ਦਰਦ ਦੁਬਾਰਾ ਫੇਰ ਸ਼ੁਰੂ ਹੋ ਗਿਆ, ਪਤਾ ਨਹੀਂ ਕੀ ਗੱਲ ਆ ਗਈ ਕੀ ਨਹੀਂ, ਦੁਬਾਰਾ ਫੇਰ ਜਿਹੜਾ ਹੈਗਾ ਮਾਈਗ੍ਰੇਨ ਦਾ ਦਰਦ ਜਿਹੜਾ ਸ਼ੁਰੂ ਹੋ ਗਿਆ ਸੀ, ਜਿਸ ਕਰਕੇ ਜਿਹੜੀ ਹੈਗੀ ਮੈਂ ਐਡੀਟਿੰਗ ਜਿਹੜੀ ਨਹੀਂ ਕੀਤੀ ਸੀ, ਬਲੌਗ ਵੀ ਤੁਹਾਡੇ ਤੱਕ ਨਹੀਂ ਆਏ। ਬਸ ਬਲੌਗ ਬਣਾਏ ਪਏ ਆ ਫਰੈਂਡਸ, ਤੁਹਾਡੇ ਤੱਕ ਪਹੁੰਚ ਨਹੀਂ ਰਹੇ ਹੈਗੇ ਮਤਲਬ ਟਾਈਮ ਨਾਲ। ਚਲੋ ਜੀ, ਮਿਲਦੇ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।